ਕਿਸਾਨਾਂ ਅਤੇ ਕੇਂਦਰ ਸਰਕਾਰ ਦਾ ਰੇੜਕਾ ਬਣਿਆ ਹੋਇਆ ਹੈ। ਉਸ ਵਿੱਚ ਕਿਸਾਨਾਂ ਵੱਲੋਂ ਹਰਿਆਣਾ ਦੇ ਬਾਰਡਰਾਂ 'ਤੇ ਜਾ ਕੇ ਡੇਰੇ ਲਾਏ ਹੋਏ ਹਨ, ਕਾਫੀ ਦਿਨਾਂ ਤੋਂ ਡੇਰੇ ਲਾਏ ਹੋਏ ਹਨ, ਜਿੱਥੇ ਕਿਸਾਨਾਂ ਨੂੰ ਜ਼ਖਮੀ ਕੀਤਾ ਗਿਆ ਸੀ। ਹਰਿਆਣਾ ਪੁਲਿਸ ਅਤੇ ਕੇਂਦਰ ਦੀ ਫੋਰਸ ਬਲਾਂ ਵੱਲੋਂ ਉਹਨਾਂ ਨੂੰ ਜ਼ਖਮੀ ਕੀਤਾ ਗਿਆ ਸੀਗਾ। ਕੁਝ ਕਿਸਾਨ ਜਿਵੇਂ ਕਿ ਸ਼ਹੀਦ ਵੀ ਹੋ ਗਏ ਸੀ ਬਾਰਡਰਾਂ 'ਤੇ ਬੈਠੇ। ਉੱਥੇ ਅੱਜ ਕਾਂਗਰਸ ਪਾਰਟੀ ਵੱਲੋਂ ਵੀ ਪੰਜਾਬ ਭਰ ਦੇ ਵਿੱਚ ਖੁੱਲ੍ਹ ਕੇ ਸਾਹਮਣੇ ਆ ਕੇ ਕਿਸਾਨਾਂ ਦਾ ਸਮਰਥਨ ਕੀਤਾ ਗਿਆ ਹੈ। ਇਸੇ ਤਹਿਤ ਹੀ ਹਲਕਾ ਸ਼ੁਤਰਾਣਾ ਦੇ ਇੰਚਾਰਜ ਜਿਹੜੇ ਨੇ ਦਰਬਾਰਾ ਸਿੰਘ ਵੱਲੋਂ ਵੀ ਹਲਕੇ ਸ਼ੁਤਰਾਣੇ ਅੰਦਰ ਇੱਕ ਬਹੁਤ ਭਾਰੀ ਕਾਂਗਰਸੀਆਂ ਨਾਲ ਟਰੈਕਟਰ ਮਾਰਚ ਕੀਤਾ ਗਿਆ ਹੈ, ਜੋ ਕਿ ਕਈ ਪਿੰਡਾਂ ਵਿੱਚ ਹੁੰਦਾ ਹੋਇਆ ਘੱਗੇ ਪਹੁੰਚਿਆ ਹੈ। ਅਸੀਂ ਇਹਨਾਂ ਨਾਲ ਗੱਲ ਕਰਨੀ ਚਾਹਾਂਗੇ, ਕਿਸ ਤਰ੍ਹਾਂ ਦਾ ਕਿਸਾਨਾਂ ਦਾ ਸਮਰਥਨ ਕੀਤਾ ਜਾ ਰਿਹਾ ਇਹਨਾਂ ਵੱਲੋਂ। ਅਸੀਂ ਕੁਛ ਕਾਫੀ ਵੱਡੀ ਤਾਦਾਦ ਦੇ ਵਿੱਚ ਜਿਹੜੇ ਕਿ ਕਾਂਗਰਸੀ ਵੀ ਇੱਥੇ ਪਹੁੰਚੇ ਹੋਏ ਨੇ। ਅਸੀਂ ਗੱਲ ਕਰਦੇ ਹਾਂ ਇਹਨਾਂ ਨਾਲ, ਕਿਸ ਤਰ੍ਹਾਂ ਦਾ ਅੱਜ ਦਾ ਜਿਹੜਾ ਰੋਸ ਮਾਰਚ ਦਾ ਪ੍ਰਬੰਧ ਕੀਤਾ ਗਿਆ।
ਸ਼ਹੀਦ ਸ਼ੁਭਕਰਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸ਼ਹੀਦ ਸ਼ੁਭਕਰਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸ਼ਹੀਦ ਸ਼ੁਭਕਰਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਕਿਸਾਨ ਏਕਤਾ ਜਿੰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਅੱਗੇ ਆ ਜਾਓ ਸਿੰਘ ਸਾਹਿਬ, ਆ ਜਾਓ ਮਾੜਾ ਜਿਹਾ।
ਸਰਕਾਰ ਨਾਲ ਚੱਲ ਰਹੇ ਰੇੜਕੇ ਦੌਰਾਨ ਕਿਸਾਨ ਜਿਹੜੇ ਕਿ ਸੰਘਰਸ਼ ਤੇ ਉਤਰੇ ਹੋਏ ਨੇ। ਕੁਝ ਬਾਰਡਰਾਂ ਦੇ ਉੱਤੋਂ ਜਿਹੜੇ ਕਿ ਦਿੱਲੀ ਦੀਆਂ ਬਰੂਹਾਂ ਨੂੰ ਉਹਨਾਂ ਨੇ ਰੋਕ ਕੀਤਾ ਹੋਇਆ ਸੀਗਾ, ਉਹਨਾਂ ਨੂੰ ਨਹੀਂ ਜਾਣ ਦਿੱਤਾ ਗਿਆ। ਕਈ ਥਾਵਾਂ ਤੇ ਅੱਥਰੂ ਗੈਸ ਦੇ ਗੋਲੇ ਵੀ ਚੱਲੇ ਔਰ ਜਿਵੇਂ ਕਿ ਖਨੌਰੀ ਨੇੜੇ ਦਾਤਾ ਸਿੰਘ ਵਾਲੇ ਬਾਰਡਰ ਦੇ ਉੱਤੇ ਵੀ ਹਰਿਆਣਾ ਪੁਲਿਸ ਦੀ ਗੋਲੀ ਨਾਲ ਇੱਕ ਕਿਸਾਨ ਸ਼ਹੀਦ ਹੋ ਗਿਆ ਸੀ, ਤਾਂ ਦੂਸਰੇ ਕੁਝ ਕਿਸਾਨ ਜਿਹੜੇ ਸੀ ਜ਼ਖਮੀ ਵੀ ਹੋਏ ਔਰ ਕੁਝ ਕਿਸਾਨ ਵਿੱਚੋਂ ਜਿਹੜੇ ਕਿ ਹਾਰਟ ਅਟੈਕ ਹੋਇਆ, ਜਿਵੇਂ ਕਿ ਕੋਈ ਅੱਥਰੂ ਗੈਸ ਦੇ ਗੋਲੇ ਛੱਡੇ ਗਏ ਸੀ ਔਰ ਉਸ ਦਾ ਧੂੰਏਂ ਦੇ ਨਾਲ ਉਹਨਾਂ ਨੂੰ ਕਾਫੀ ਸਾਈਡ ਇਫੈਕਟ ਹੋਣ ਕਰਕੇ, ਉਹਨਾਂ ਨੂੰ ਅਟੈਕ ਹੋਣ ਕਰਕੇ ਉਹਨਾਂ ਦੀ ਵੀ ਡੈਥ ਹੋ ਗਈ ਸੀ। ਉੱਥੇ ਹੁਣ ਕਿਸਾਨਾਂ ਦੇ ਨਾਲ ਅੱਜ ਕਾਂਗਰਸ ਪਾਰਟੀ ਵੀ ਜਿਹੜੀ ਕਿ ਮੈਦਾਨ ਵਿੱਚ ਉਤਰ ਆਈ ਆ। ਅੱਜ ਹਲਕਾ ਸ਼ੁਤਰਾਣਾ ਦੇ ਜਿਹੜੇ ਇੰਚਾਰਜ ਨੇ ਲਾਏ ਹੋਏ ਦਰਬਾਰਾ ਸਿੰਘ, ਉਹਨਾਂ ਵੱਲੋਂ ਵੀ ਇੱਕ ਬਹੁਤ ਵੱਡਾ ਟਰੈਕਟਰ ਮਾਰਚ ਕੀਤਾ ਜਾ ਰਿਹਾ ਹੈ ਹਲਕੇ ਦੇ ਅੰਦਰ, ਜਿਹੜੇ ਕਿ ਇੱਥੋਂ ਲਾਗੇ ਲਾਗੇ ਪਿੰਡਾਂ ਦੇ ਵਿੱਚ ਜਿੰਨੇ ਵੀ ਏਰੀਏ ਦੇ ਵਿੱਚ ਇੱਥੋਂ ਹੁੰਦੇ ਹੋਏ ਘੱਗੇ ਤੱਕ ਪਹੁੰਚ ਕੇ ਰੋਸ ਪ੍ਰਦਰਸ਼ਨ ਕਰ ਰਹੇ ਆ। ਅਸੀਂ ਪੁੱਛਦੇ ਹਾਂ, ਇਹਨਾਂ ਨਾਲ ਗੱਲ ਕਰਨੀ ਚਾਹਾਂਗੇ ਕਿ ਕਿਸ ਤਰ੍ਹਾਂ ਦਾ ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਹੈ ਔਰ ਜਿਹੜੇ ਕਿ ਅੱਜ ਦੇ ਇਸ ਰੋਸ ਪ੍ਰਦਰਸ਼ਨ ਦੇ ਵਿੱਚ ਸੈਂਕੜੇ ਹੀ ਜਿਹੜੇ ਕਾਂਗਰਸੀ ਵੀ ਪਹੁੰਚੇ ਹੋਏ ਨੇ ਔਰ ਟਰੈਕਟਰਾਂ ਦਾ ਮਾਰਚ ਇਹ ਕਿਸ ਤਰ੍ਹਾਂ ਦਾ ਰਹੇਗਾ। ਹਾਂਜੀ, ਤੁਸੀਂ ਕਿਸਾਨੀ ਸੰਘਰਸ਼ ਦੇ ਵਿੱਚ ਆ ਕੇ ਕੁੱਦ ਪਏ ਹੋ, ਕਿਸਾਨਾਂ ਦਾ ਸਮਰਥਨ ਦੇਣ ਵਾਸਤੇ ਆ ਗਏ ਹੋ, ਕਿਸ ਤਰ੍ਹਾਂ ਦੀਆਂ ਹਦਾਇਤਾਂ ਹੈ ਔਰ ਤੁਹਾਡਾ ਅੱਜ ਦਾ ਜਿਹੜਾ ਪ੍ਰੋਗਰਾਮ ਮਿੱਥਿਆ ਹੈ ਕਿਸ ਤਰ੍ਹਾਂ ਦਾ ਰਹੇਗਾ ਔਰ ਕਿੰਨੇ ਕੁ ਰੂਟ ਦੇ ਵਿੱਚ?
ਸਰ, ਸਾਡਾ ਜਿਹੜਾ ਅੱਜ ਦਾ ਟਰੈਕਟਰ ਰੈਲੀ ਹੈ, ਇਹ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਹੁਕਮਾਂ ਦੇ ਅਨੁਸਾਰ ਪੂਰੇ ਪੰਜਾਬ ਦੇ ਵਿੱਚ ਹਰੇਕ ਵਿਧਾਨ ਸਭਾ ਹਲਕੇ ਦੇ ਵਿੱਚ ਕਿਸਾਨ ਵੀਰਾਂ ਦੇ ਜੋ ਚੱਲ ਰਿਹਾ ਸੰਘਰਸ਼ ਆ, ਉਹਦੀ ਸਪੋਰਟ ਦੇ ਵਿੱਚ ਕੀਤੀ ਜਾ ਰਹੀ ਹੈ। ਹਲਕਾ ਸੁਤਰਾਣਾ ਦੇ ਵਿੱਚ ਜਿਹੜੀ ਇਹ ਰੈਲੀ ਹੈ, ਅਸੀਂ ਇਹ ਪਿੰਡ ਵਨਵਾਲਾ ਤੋਂ ਸ਼ੁਰੂ ਕਰ ਰਹੇ ਹਾਂ। ਪਿੰਡ ਵਨਵਾਲਾ ਤੋਂ ਹੋ ਕੇ ਇਹ ਪਿੰਡ ਤੰਬੂਵਾਲਾ ਜਾਊਗੀ। ਪਿੰਡ ਤੰਬੂਵਾਲਾ ਤੋਂ ਬਾਅਦ ਡਰੌਲੀ, ਡਰੌਲੀ ਪਿੰਡ ਤੋਂ ਬਾਅਦ ਅਤਾਲਾ, ਅਤਾਲਾ ਤੋਂ ਬਾਅਦ ਅਸੀਂ ਘੱਗਾ ਸ਼ਹਿਰ ਦੇ ਵਿੱਚ ਜਾ ਕੇ ਇਹ ਰੈਲੀ ਹੈ ਜਿਹੜੀ ਉੱਥੇ ਸਮਾਪਤ ਕਰਾਂਗੇ। ਸੋ ਇਹ ਰੈਲੀ ਦਾ ਜਿਹੜਾ ਮੁੱਖ ਪਰਪਜ਼ ਆ, ਉਹ ਇਹ ਹੈ ਕਿ ਜੋ ਪੰਜਾਬ ਸਰਕਾਰ ਔਰ ਹਰਿਆਣਾ ਸਰਕਾਰ ਔਰ ਮੋਦੀ ਸਾਹਿਬ ਦੀ ਜਿਹੜੀ ਕੇਂਦਰ ਸਰਕਾਰ ਆ, ਉਹ ਸਰਕਾਰਾਂ ਜਿਹੜੀਆਂ ਨੇ ਜੋ ਸਾਡੇ ਕਿਸਾਨ ਵੀਰਾਂ ਨਾਲ ਵਿਤਕਰਾ ਕਰ ਰਹੀਆਂ ਨੇ, ਉਹਦੇ ਵਿਰੋਧ ਦੇ ਵਿੱਚ ਅਸੀਂ ਕਰ ਰਹੇ ਹਾਂ। ਔਰ ਇਸ ਸੰਘਰਸ਼ ਦੇ ਦੌਰਾਨ ਜਿੰਨੇ ਸਾਡੇ ਕਿਸਾਨ ਵੀਰਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਹੈ, ਉਹਨਾਂ ਦੇ ਸ਼ੋਕ ਦੇ ਵਜੋਂ ਇਹ ਅਸੀਂ ਆਯੋਜਨ ਜਿਹੜਾ ਉਹ ਕਰ ਰਹੇ ਹਾਂ। ਸੋ ਤੁਸੀਂ ਜਾਣਦੇ ਹੋ ਕਿ ਪਿਛਲੇ 10 ਦਿਨਾਂ ਦੇ ਵਿੱਚ, 15 ਦਿਨਾਂ ਦੇ ਵਿੱਚ ਵਿੱਚ ਖਨੌਰੀ ਬਾਰਡਰ 'ਤੇ ਹੁਣ ਤੱਕ 5 ਨੌਜਵਾਨ ਕਿਸਾਨ ਵੀਰਾਂ ਦੀ ਮੌਤ ਜਿਹੜੀ ਉਹ ਹੋ ਚੁੱਕੀ ਆ, ਜਿਹਦੇ ਵਿੱਚੋਂ ਇੱਕ ਕਿਸਾਨ ਵੀਰ ਦੀ ਮੌਤ ਜਿਹੜੀ ਹੈ ਉਹ ਗੋਲੀ ਲੱਗਣ ਨਾਲ ਹੋਈ ਆ ਔਰ ਉਹ ਨੌਜਵਾਨ ਵੀਰ ਸ਼ੁਭਕਰਨਦੀਪ ਸਰਕਾਰ ਦੀ ਗੋਲੀ ਲੱਗਣ ਕਾਰਨ ਉਹਦੀ ਸ਼ਹਾਦਤ ਜਿਹੜੀ ਹੋਈ ਹੈ। ਸੋ ਉਹਦੇ ਵਿਰੋਧ ਦੇ ਵਿੱਚ ਕਿਸਾਨ ਵੀਰਾਂ ਦੀਆਂ ਜਿਹੜੀਆਂ ਮੰਗਾਂ ਨੇ, ਉਹਦੇ ਹੱਕ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਇਹ ਟਰੈਕਟਰ ਰੈਲੀ ਦਾ ਆਯੋਜਨ ਪੂਰੇ ਪੰਜਾਬ ਦੇ ਵਿੱਚ ਕੀਤਾ ਜਾ ਰਿਹਾ ਔਰ ਹਰੇਕ ਹਲਕੇ ਦੇ ਵਿੱਚ ਕੀਤਾ ਜਾ ਰਿਹਾ। ਹਲਕਾ ਸੁਤਰਾਣਾ ਦੇ ਵਿੱਚ ਜਿਹੜੀ ਹੈ ਇਹ ਰੈਲੀ ਅਸੀਂ ਹੁਣ ਤੋਂ 5 ਮਿੰਟ ਬਾਅਦ ਇਹ ਜਿਹੜੀ ਹੈ ਸ਼ੁਰੂ ਕਰਨ ਜਾ ਰਹੇ ਹਾਂ। ਹਲਕਾ ਸੁਤਰਾਣਾ ਦੀ ਸਮੁੱਚੀ ਕਾਂਗਰਸ ਲੀਡਰਸ਼ਿਪ, ਸਾਡੇ ਬਲਾਕ ਪ੍ਰਧਾਨ ਸਾਹਿਬਾਨ, ਸਾਡੇ ਚੇਅਰਮੈਨ ਸਾਹਿਬ, ਬਲਾਕ ਸੰਮਤੀ ਦੇ ਚੇਅਰਮੈਨ ਸਾਹਿਬ, ਸਾਡੇ ਜਿੰਨੇ ਬਲਾਕ ਸੰਮਤੀ ਮੈਂਬਰ ਸਾਹਿਬਾਨ ਨੇ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸਾਹਿਬਾਨ ਨੇ, MC ਸਾਹਿਬਾਨ ਨੇ, ਸਾਰੇ ਅੱਜ ਸਾਡੇ ਕੋਲ ਹਾਜ਼ਰ ਨੇ ਔਰ ਅਸੀਂ ਇਹ ਰੈਲੀ ਜਿਹੜੀ ਆ ਕਿਸਾਨ ਵੀਰਾਂ ਦੇ ਹੱਕ ਦੇ ਵਿੱਚ ਉਹਨਾਂ ਦੀਆਂ ਜਾਇਜ਼ ਮੰਗਾਂ ਨੂੰ ਸਰਕਾਰ ਮੰਗੇ, ਇਹ ਮੰਗ ਕਰਦੇ ਹੋਏ ਜਿਹੜੀ ਆ ਸ਼ੁਰੂ ਕਰਨ ਜਾ ਰਹੇ ਹਾਂ।
ਜਿਵੇਂ ਕਿ ਅੱਜ ਤੁਹਾਡਾ ਕਾਫੀ ਵੱਡਾ ਕਾਫਲਾ ਹੈ, ਜਿਵੇਂ ਕਿ ਟਰੈਕਟਰਾਂ ਦਾ ਕਾਫਲਾ ਕਾਫੀ ਲੰਬਾ ਹੈ, ਦੂਰ ਤੱਕ ਹੈ, ਔਰ ਇਸ ਦੇ ਵਿੱਚ ਇੱਕ ਸਰਕਾਰ ਤੱਕ ਮੈਸੇਜ ਪਹੁੰਚਾ ਰਹੇ ਹੋ ਕਿ ਕਿਸ ਤਰ੍ਹਾਂ ਕਿਸਾਨਾਂ ਦੇ ਨਾਲ ਜਿਹੜੇ ਕਿ ਕੇਂਦਰ ਸਰਕਾਰ ਜਾਂ ਹਰਿਆਣਾ ਸਰਕਾਰ ਵੱਲੋਂ ਬਾਰਡਰਾਂ 'ਤੇ ਰੋਕ ਕੇ ਕਿਸਾਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ। ਕੀ ਕਾਂਗਰਸ ਪਾਰਟੀ ਵੱਲੋਂ ਹੋਰ ਕਿਸ ਤਰ੍ਹਾਂ ਦੀਆਂ ਹਦਾਇਤਾਂ ਆਉਣਗੀਆਂ ਤੁਹਾਨੂੰ, ਜਿਹੜੀਆਂ ਕਿ ਤੁਸੀਂ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਜੁੜੋਗੇ, ਜਾਂ ਕਿਸ ਤਰ੍ਹਾਂ ਦੇ ਅੱਗੇ ਤੁਹਾਨੂੰ ਮੈਸੇਜ ਜਿਹੜੇ ਕਿ ਕਿਸਾਨ ਕਈ ਜ਼ਖਮੀ ਵੀ ਹੋਏ ਆ ਜਾਂ ਉਹਨਾਂ ਦੀ ਮਦਦ ਕਰਨ ਵਾਸਤੇ ਅੱਗੇ ਚੱਲ ਰਹੇ ਹੋ?
ਮਹਿਰੋਕ ਸਾਹਿਬ, ਇਹ ਬੜੇ ਦੁੱਖ ਦੀ ਗੱਲ ਹੈ ਕਿ ਹਰਿਆਣਾ ਸਰਕਾਰ ਨੇ ਪੰਜਾਬ ਅਤੇ ਹਰਿਆਣਾ ਬਾਰਡਰ ਨੂੰ ਇਸ ਤਰ੍ਹਾਂ ਬਣਾ ਦਿੱਤਾ ਹੋਇਆ ਜਿਸ ਤਰ੍ਹਾਂ ਹੈ ਕਿ ਇੰਟਰਨੈਸ਼ਨਲ ਬਾਰਡਰ ਹੋਵੇ, ਜਿਵੇਂ ਅਸੀਂ ਕਿਸੇ ਦੁਸ਼ਮਣ ਸਟੇਟ ਦੇ ਵਿੱਚ ਰਹਿ ਰਹੀ ਹੋਵੇ, ਉਸ ਤਰ੍ਹਾਂ ਦਾ ਮਾਹੌਲ ਜਿਹੜਾ ਉਹ ਬਾਰਡਰਾਂ 'ਤੇ ਕਾਇਮ ਕੀਤਾ ਹੋਇਆ। ਸੋ ਕਿਸਾਨ ਵੀਰ ਸ਼ਾਂਤਮਈ ਢੰਗ ਦੇ ਨਾਲ ਇਹ ਅੰਦੋਲਨ ਜਿਹੜਾ ਕਰਨਾ ਚਾਹੁੰਦੇ ਸੀ, ਲੇਕਿਨ ਉਹਨਾਂ ਨੂੰ ਸ਼ਾਂਤਮਈ ਢੰਗ ਦੇ ਨਾਲ ਇਹ ਅੰਦੋਲਨ ਨਹੀਂ ਕੀਤਾ ਦੇਣ ਜਾ ਰਿਹਾ। ਸੋ ਕਾਂਗਰਸ ਪਾਰਟੀ ਇਸੇ ਦੇ ਵਿਰੋਧ ਦੇ ਵਿੱਚ ਕਿਸਾਨ ਵੀਰਾਂ ਦੇ ਨਾਲ ਖੜੀ ਹੈ। ਅੱਜ ਅਸੀਂ ਕਿਸਾਨ ਵੀਰਾਂ ਦੇ ਹੱਕ ਵਿੱਚ ਟਰੈਕਟਰ ਰੈਲੀ ਕਰ ਰਹੇ ਹਾਂ। ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਜੋ ਹਦਾਇਤਾਂ ਪ੍ਰਾਪਤ ਹੋਈਆਂ ਨੇ, ਉਹਦੇ ਮੁਤਾਬਕ ਅਸੀਂ ਬੈਰੀਅਰਾਂ ਦੇ ਉੱਪਰ, ਜਿਹੜੇ ਸਾਡੇ ਬਾਰਡਰ ਨੇ, ਉਹਨਾਂ ਦੇ ਉੱਪਰ ਮੈਡੀਕਲ ਕੈਂਪ ਆ ਜਿਹੜੇ ਉਹ ਲਾਉਣ ਜਾ ਰਹੇ ਹਾਂ। ਸੋ ਜਿਵੇਂ ਜਿਵੇਂ ਪਾਰਟੀ ਦੀਆਂ ਹਦਾਇਤਾਂ ਆਉਂਦੀਆਂ ਜਾਣਗੀਆਂ, ਕਾਂਗਰਸ ਪਾਰਟੀ ਕਿਸਾਨ ਵੀਰਾਂ ਦੇ ਨਾਲ ਖੜੀ ਹੈ। ਕਿਸਾਨ ਵੀਰਾਂ ਦੇ ਹੱਕ ਦੇ ਵਿੱਚ ਜੋ ਵੀ ਸਾਨੂੰ ਕਰਨਾ ਪਿਆ, ਉਹ ਹਰ ਤਰ੍ਹਾਂ ਦੀ ਕੁਰਬਾਨੀ ਜਿਹੜੀ ਆ ਕਾਂਗਰਸ ਪਾਰਟੀ ਦੇਣ ਲਈ ਤਿਆਰ ਬੈਠੀ ਹੈ।
ਜਿਵੇਂ ਕਿ ਦੱਸ ਰਹੇ ਸਨ ਕਿ ਇਹ ਦਰਬਾਰਾ ਸਿੰਘ, ਹਲਕਾ ਇੰਚਾਰਜ ਸੁਤਰਾਣਾ ਕਾਂਗਰਸ ਦੇ, ਜਿਹੜੇ ਕਿ ਦੱਸ ਰਹੇ ਸਨ ਕਿ ਅੱਜ ਬਲਾਕ ਪ੍ਰਧਾਨ, ਬਲਾਕ ਮੈਂਬਰ ਜਾਂ ਪੰਚ, ਸਰਪੰਚ ਪਿੰਡਾਂ ਦੇ ਜਾਂ ਹੋਰ ਵੀ ਕਿਸਾਨ ਜਥੇ ਇਹਨਾਂ ਦੇ ਨਾਲ ਪਹੁੰਚੇ ਨੇ। ਅੱਜ ਇਸ ਦਾ ਇਹ ਰੋਸ ਮਾਰਚ ਕਰ ਰਿਹਾ ਕਿ ਕਿਸਾਨਾਂ ਦੇ ਹੱਕ ਦੇ ਵਿੱਚ ਨਹੀਂ ਉਤਰੀ ਜਿਵੇਂ ਕਿ ਕੇਂਦਰ ਸਰਕਾਰ ਔਰ ਜਿਹੜੇ ਵਾਅਦੇ ਕੀਤੇ ਸੀਗੇ ਉਹਨਾਂ ਨੇ, ਉਹ ਵਾਅਦਿਆਂ ਤੋਂ ਮੁੱਕਰ ਗਈ ਆ, ਪਰ ਕਿਸਾਨਾਂ ਦੇ ਨਾਲ ਇਹ ਕਹਿੰਦੇ ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜੇ ਰਹਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਸੰਘਰਸ਼ ਜਿਹੜਾ ਕਿ ਇਹਦੀ ਰੂਪਰੇਖਾ ਹੋਰ ਅਨੋਖੇ ਢੰਗ ਨਾਲ ਉਲੀਕੀ ਜਾਵੇਗੀ, ਪਰ ਕਿਸਾਨਾਂ ਦੇ ਨਾਲ ਜਿਸ ਤਰ੍ਹਾਂ ਇਹ ਕਾਂਗਰਸ ਉੱਭਰ ਕੇ ਆਈ ਆ ਸਾਹਮਣੇ, ਆਉਣ ਵਾਲੇ ਸਮੇਂ ਦੇਖਣਾ ਹੋਵੇਗਾ ਕਿ ਕਿਸਾਨਾਂ ਦੇ ਜਿਹੜੇ ਸੰਘਰਸ਼ ਨੂੰ ਕਿਸ ਤਰ੍ਹਾਂ ਦਾ ਬਲ ਮਿਲਦਾ ਹੈ।